ਇੱਧਰ ਹੋਣ ਡਿਆ ਨੇਲ ਐਕਸਟੈਂਸ਼ਨ ਤੇ ਜਦੋਂ ਕਲਰ ਕੁਲਰ ਹੁੰਦੇ ਆ, ਡਿਜ਼ਾਈਨਿੰਗ ਡਿਜ਼ਾਈਨਿੰਗ ਹੁੰਦੀ ਆ।
ਸਾਨੂੰ ਬਬਲੂ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਦੀਦੀ ਟੈਨਸ਼ਨ ਕਾਹਤੋਂ ਲੈਂਦੇ ਜੇ ਅਮਨ।
ਇੱਦਾਂ। ਹੂੰ।
ਮੇਰੇ ਫੁੱਲ ਪੈਣੇ ਆ ਹੱਥਾਂ ਤੇ।
ਅੱਛਾ।
ਆਹੋ।
ਤੇ ਲਓ ਜੀ, ਹੋ ਗਿਆ ਹੁਣ ਫਾਈਨਲ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਅਮਨ ਦੀ ਸਰਵਿਸ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਅਮਨ ਅਮਨ ਨੂੰ ਆ ਗਈ ਆ ਬੁਕਿੰਗ। ਅਮਨ ਪਹਿਲੀ ਬੁਕਿੰਗ ਆ ਨਾ, ਹਨਾ?
ਹਾਂ, ਪਹਿਲੀ ਕਹਿ ਸਕਦੇ।
ਤੇ ਹਾਂ, ਅਮਨ ਨੂੰ ਹੋ ਗਿਆ ਕਿੰਨੇ ਮੰਥ ਹੋ ਗਏ ਅਮਨ ਕੰਮ ਸਿੱਖਦੀ ਨੂੰ?
ਚਾਰ।
ਚਾਰ ਮੰਥ ਹੋ ਗਏ ਕੰਮ ਸਿੱਖਦੀ ਨੂੰ ਤੇ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਕੰਪਲੀਟ ਹੋ ਗਈ ਇਹਦੀ। ਕਿਹੜੀ ਕਿਹੜੀ ਚੀਜ਼ ਕੰਪਲੀਟ ਹੋਈ ਆ?
ਨੇਲ ਹੀ ਹੋਏ ਅਜੇ ਕੰਪਲੀਟ ਤੇ ਸਕਿਨ।
ਅੱਛਾ, ਨੇਲ ਤੇ ਸਕਿਨ, ਠੀਕ ਆ।
ਹਾਂ, ਤੇ ਹੇਅਰ ਤੇ ਮੇਕਅਪ ਦੀ ਅਜੇ ਲੱਗਣ ਦੀ ਆ।
ਅੱਛਾ, ਹੇਅਰ ਤੇ ਮੇਕਅਪ ਦੀ ਲੱਗਣ ਦੀ ਤੇ ਨੇਲ ਤੇ ਸਕਿਨ ਹੋ ਗਈ ਕੰਪਲੀਟ, ਹਨਾ?
ਹੂੰ।
ਤੇ ਅਮਨ ਨੂੰ ਆ ਗਿਆ ਜੀ, ਅਮਨ ਨੂੰ ਆ ਗਈ ਆ ਜੀ ਬੁਕਿੰਗ ਤੇ ਅਮਨ ਹੁਣ ਚੱਲੀ ਆ ਉੱਥੇ। ਹੁਣ ਤੁਹਾਨੂੰ ਦੱਸਦੇ ਆ, ਬਾਕੀ ਤੁਸੀਂ ਟਾਈਟਲ ਥੰਬਨੇਲ ਤੇ ਵੇਖ ਲਿਆ ਵਾ ਤੇ ਟਾਈਮ ਬਹੁਤ ਘੱਟ ਵਾ।
ਕਿਉਂਕਿ ਟਾਈਮ ਅੱਗੇ ਬਹੁਤ ਹੋ ਗਿਆ।
ਉਹਨਾਂ ਦੇ ਬੇਟੇ ਜੀ ਦੀ ਮੈਰਿਜ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ? ਤੇ ਅਮਨ ਨੂੰ ਦੀਦੀ ਹੋਣੀ ਕਹਿੰਦੇ ਸੀ ਵੀ ਤੂੰ ਸਾਡੇ ਨੇਲ ਐਕਸਟੈਂਸ਼ਨ ਕਰਦੀ ਤੇ ਅਮਨ ਕਹਿੰਦੀ ਕੋਈ ਗੱਲ ਨਹੀਂ। ਸੋ ਅੱਜ ਅਮਨ ਨੇ ਕੀਤੀ ਆ ਛੁੱਟੀ ਤੇ ਅਮਨ ਕਹਿੰਦੀ ਅੱਜ ਚੱਲਦੇ ਆ ਉਧਰ ਨੂੰ।
ਹੂੰ।
ਤੇ ਨਾਲ ਕੌਣ ਜਾਊਗਾ?
ਨਾਲ ਮੇਰੇ ਜਿਹੜੀ ਕੁੜੀ ਮੇਰੇ ਨਾਲ ਜਾਂਦੀ ਉਹ ਜਾਏਗੀ।
ਤੇ ਉਹ ਅਮਨ ਨੂੰ, ਕਿਉਂਕਿ ਉੱਥੇ ਜਾਣੇ ਕਿੰਨੇ ਆ, ਤੇ ਅਮਨ ਕਹਿੰਦੀ ਆ ਕਿ ਚੱਲ ਜਲਦੀ ਹੋ ਜਾਊਗਾ, ਹਨਾ?
ਮੇਰੀ ਫਰੈਂਡ ਆ। ਕਿਉਂਕਿ ਉਹਨਾਂ ਨੇ ਅੱਜ ਸ਼ਾਮ ਨੂੰ ਜਾਣਾ ਵਾ ਤੇ ਨੌ ਵੱਜ ਗਏ ਆ, ਤੇ ਮੈਂ ਕਿਹਾ ਚਲੋ ਜਲਦੀ ਜਲਦੀ ਹੋ ਜਾਊਗਾ ਹਨਾ।
ਹਾਂ, ਨਹੀਂ ਇਹ ਤਾਂ ਹੈ ਵਾ।
ਹਾਂ।
ਚੱਲ ਇੱਕ ਚੀਜ਼ ਉਹ ਭੁਗਤਾਈ ਜਾਊਗੀ, ਬਾਕੀ ਇੱਕ ਤੂੰ, ਹਨਾ?
ਹਾਂ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਮਹਿੰਦੀ ਵੀ ਲਾਉਣੀ ਆ, ਤੇ ਮੈਂ ਕਿਹਾ ਚੱਲ ਇੱਕ ਜਾਣੀ ਮਹਿੰਦੀ ਲਾ ਲੂਗੀ ਤੇ ਉਹਨੇ ਚਿਰ ਨੂੰ ਮੈਂ ਨੇਲ ਕਰ ਦੂੰਗੀ, ਫਿਰ ਮੈਂ ਉਹਨਾਂ ਦੇ ਨੇਲ ਕਰ ਦੂੰਗੀ ਤੇ ਉਧਰ ਮਹਿੰਦੀ ਲੱਗ ਜੂਗੀ ਹਨਾ।
ਤੇ ਹਾਂ ਹਾਂ, ਸਹੀ ਗੱਲ ਆ। ਤੇ ਹਾਂਜੀ, ਇਹ ਤੇ ਹੈ।
ਏਦਾਂ ਜਲਦੀ ਜਲਦੀ ਕੰਮ ਹੋ ਜਾਊਗਾ ਨਾ।
ਤੇ ਇੱਧਰ ਹੋ ਗਈ ਆ ਜੀ, ਅਮਨ ਨੇ ਪੈਕਿੰਗ ਆਪਣੀ ਕਰ ਲਈ ਆ ਤੇ ਕਿਹੜਾ ਕਿਹੜਾ ਸਮਾਨ ਆ ਇਹ ਹੁਣ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ, ਨਹੀਂ ਤੇ ਉੱਦਾਂ ਤੁਹਾਨੂੰ ਇੱਥੇ ਦਿਖਾਉਣਾ ਸੀ। ਬਾਕੀ ਕਿਉਂਕਿ ਹੁਣ ਟਾਈਮ ਘੱਟ ਵਾ ਸਾਡੇ ਕੋਲ, ਹਨਾ?
ਹਾਂ।
ਤੇ ਸੋ ਅਸੀਂ ਇੱਦਾਂ ਕਰੀਏ ਹੁਣ ਵੀ ਤੁਰੀਏ ਘਰੋਂ ਤੇ ਉਹਨਾਂ ਦੇ ਵੀ ਫੋਨ ਆਉਣ ਲੱਗ ਪੈਣੇ ਆ ਹੁਣ ਭਾਜੀ ਹੁਣਾਂ ਦੇ।
ਇੱਕ ਵਾਰੀ ਫੋਨ ਕਰਕੇ ਕਹਿ ਤਾ ਭਾਜੀ ਉਹਨਾਂ ਨੂੰ ਤੇ ਕਹਿੰਦੇ ਆ ਜਾਓ ਅਸੀਂ ਫ੍ਰੀ ਆ।
ਹਾਂ, ਤੇ ਹੁਣ ਅਸੀਂ ਚੱਲੀਏ ਫਿਰ ਇੱਥੋਂ, ਹਨਾ ਅਮਨ?
ਹਾਂ।
ਚੱਲ ਫਿਰ ਚੁੱਕ ਸਮਾਨ, ਚੱਕੋ ਚੱਕੋ। ਜਾਣਾ ਮੰਮੀ ਤੁਸੀਂ?
ਨਹੀਂ, ਮੈਂ ਫਿਰ ਘਰ ਦਾ ਕੰਮ ਵੀ ਕਰਨਾ ਨਾ, ਕੰਮ ਸਾਰਾ ਪਿਆ।
ਹਾਂ, ਚਲੋ ਮੰਮੀ ਜੀ ਘਰ ਦਾ ਕੰਮ ਸੰਭਾਲਣਗੇ ਤੇ ਅੱਜ ਮੈਂ ਵੀ
ਨਾਲੇ ਤੇਰੇ
ਮੰਮੀ
ਰਵਾਨਾ।
ਤੇਰੇ ਤੂੰ ਜਾਣਾ ਵਾ ਨਾ, ਤੇ
ਮੰਮੀ
ਹਾਂਜੀ,
ਫਿਰ ਕੱਪੜੇ ਵੀ ਮੈਂ ਪ੍ਰੈਸ ਕਰ ਦੂੰ ਤੇਰੇ ਮਗਰੋਂ।
ਅਜੇ ਕੱਪੜੇ ਪ੍ਰੈਸ ਹੋਣ ਵਾਲੇ ਪਏ ਆ ਤੇ ਹਲੇ ਬੈਗ 'ਚ ਵੀ ਪਾਉਣੇ ਆ।
ਹਾਂ ਸਹੀ ਗੱਲ ਆ ਨਾ। ਤੇ ਮੰਮੀ ਜੀ ਨਾ ਟਾਈਮ ਇਹ ਕੰਮ ਕਰਨਗੇ। ਤੇ ਮੰਮੀ ਜੀ thank you ਤੁਹਾਡਾ, ਤੁਸੀਂ ਮੇਰੇ ਕੱਪੜੇ ਪ੍ਰੈਸ ਕਰਨੇ ਆ। ਤੇ ਇਹ ਸਾਰੇ ਜਾਣੇ ਇਕੱਠੇ ਹੋਣ ਫੇਰ ਹੀ ਕੰਮ ਹੁੰਦੇ ਆ, ਇਕੱਲੇ ਬੰਦੇ ਕੋ ਨਹੀਂ ਹੁੰਦੇ, ਹਨਾ?
ਕੋਈ ਗੱਲ ਨਹੀਂ, ਇਹ ਤੇ ਮੇਰਾ ਫਰਜ਼ ਵਾ। ਹਾਂ।
ਇਹੋ ਜੇ ਕੋਈ ਪ੍ਰੋਗਰਾਮ ਹੁੰਦਾ ਵਾ ਤੇ ਇਕੱਲੇ ਕੋ ਨਹੀਂ ਸਾਰੇ ਕੰਮ ਹੁੰਦੇ, ਸਾਰੇ ਇਕੱਠੇ ਇਕਜੁੱਟ ਹੋ ਕੇ ਕਰਨ ਤੇ ਛੇਤੀ ਹੋ ਜਾਂਦੇ ਆ।
ਹੂੰ।
ਇਸੇ ਕਰਕੇ ਅਮਨ ਆਪਣੀ ਸਹੇਲੀ ਨੂੰ ਨਾਲ ਲੈ ਕੇ ਚੱਲੀ ਆ। ਬਾਕੀ ਉਹਦੀ ਸਹੇਲੀ ਫੋਨ ਦੇ ਅੱਗੇ ਨਹੀਂ ਆਉਣਾ ਚਾਹੁੰਦੀ ਹੈਗੀ, ਹਨਾ?
ਹਾਂ।
ਸੋ ਚਲੋ ਕਈਆਂ ਦਾ ਹੁੰਦਾ ਵਾ ਤੇ ਕੋਈ ਗੱਲ ਨਹੀਂ, ਉਹਨੂੰ ਅਸੀਂ ਆਖਿਆ ਤੂੰ ਠਾਹ ਮੂੰਹ ਕਰਕੇ ਕਰੀ ਜਾਵੀਂ ਮੇਕਅਪ, ਹਨਾ, ਜੋ ਵੀ ਕਰਨਾ। ਤੇ ਅਮਨ ਤੇ ਤੁਹਾਨੂੰ ਪਤਾ ਹੀ ਆ ਫਿਰ, ਇਹ ਤੇ ਸ਼ੁਰੂ ਤੋਂ ਹੀ ਨਾਟਕਾਂ ਦੇ ਵਿੱਚ ਆਉਂਦੀ ਰਹੀ ਆ। ਸੋ ਅਮਨ ਦਾ ਝਾਕਾ ਖੁੱਲਾ ਵਾ।
ਤੇ ਬਬਲੂ ਤੇ ਬਬਲੂ ਮੇਰੀ ਗੱਲ ਸੁਣ, ਮੈਂ ਕੱਪੜੇ ਪ੍ਰੈਸ ਕਰ ਦੇਣੇ, ਆਪੇ ਬੈਗ ਚ ਪਾਈ ਆਣ ਕੇ, ਠੀਕ ਆ?
ਹਾਂਜੀ ਹਾਂਜੀ, ਠੀਕ ਆ ਠੀਕ ਆ, ਮੈਂ ਪਾ ਲੂੰਗਾ, ਤੁਸੀਂ ਕਰ ਦਿਓ ਪ੍ਰੈਸ।
ਜਿੱਦਾਂ ਸੈੱਟ ਕਰਨੇ ਆ ਨਾ।
ਚਲੋ ਠੀਕ ਆ, ਫਿਰ ਚੱਲੀਏ ਜੀ। ਲਓ ਜੀ, ਪਹੁੰਚ ਗਏ ਆ ਘਰੇ ਤੇ ਅਮਨ, ਕਿਦਾਂ ਦਾ ਲੱਗਣ ਡਿਆ ਘਰ ਤੈਨੂੰ? ਹੁਣ ਪਹਿਲੀ ਵਾਰੀ ਆਈ ਨਾ ਤੂੰ ਹੁਣ ਇੱਥੇ?
ਹੂੰ, ਪਹਿਲੀ ਵਾਰੀ ਨਹੀਂ ਆਈ, ਅੱਗੇ ਵੀ ਆਈ।
ਜੁੱਤੀ ਲਾ ਜਾ।
ਉਦੋਂ ਵੀਡੀਓ ਤੇ ਆਈ ਆ।
ਹਾਂਜੀ, ਉਦੋਂ ਵੀ ਆਈ।
ਕਿੱਦਾਂ ਅਮਨ?
ਵਧੀਆ।
ਅਮਨ ਆਈ ਵੀ ਪਹਿਲੀ ਵਾਰੀ ਆ ਦੀਦੀ। ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਬਲੂ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਅਮਨ ਆਉਂਦੀ ਆ ਜੋਗਲੀ, ਸਾਡੇ ਨਿਆਣਿਆਂ ਨੇ ਸਾਰੀਆਂ ਗੱਦੀਆਂ ਢੇਰ ਕੀਤੀਆਂ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ।
ਵਿਆਹ ਤੁਹਾਡੇ ਘਰ ਵਾ ਤੇ ਖਲਾਰਾ ਸਾਡੇ ਘਰ ਵੀ ਇੰਨਾ ਪਿਆ ਜਿਸ ਤਰ੍ਹਾਂ ਨਾ।
ਅਮਨ ਅਮਨ ਤੇ ਲੱਗਦਾ ਹੁਣ ਸਾਨੂੰ ਭੁੱਲ ਹੀ ਗਈ ਹਨਾ ਅਮਨ?
ਨਹੀਂ, ਮੈਂ ਤੁਹਾਨੂੰ ਭੁੱਲੀ ਨਹੀਂ, ਮੈਂ ਬੱਬੂ ਨੂੰ ਪੁੱਛਦੀ ਨਹੀਂ ਰੋਜ਼ ਕਿ ਕੀ ਹਾਲ ਦੀਦੀ ਹੋਣਾ ਦਾ।
ਹਾਂ,
ਹੂੰ, ਚਲ ਵਧੀਆ।
ਸਾਰਾ ਬਰਕਤ ਵੀਡੀਓ ਦਾ ਭਾਂਡਾ ਅਮਨ ਦੇ ਬਣਦਾ ਵਿਚਾਰੀ ਦੇ।
ਸੱਚੀ ਮੇਰੀ ਗੱਲ ਸੁਣੋ, ਜਦੋਂ ਮੈਂ ਬੱਸ ਜਾਂਦੀ ਨਾ, ਮੈਨੂੰ ਸਾਰੇ ਕਹਿੰਦੇ ਬਰਕਤ ਬਰਕਤ।
ਏਦਾਂ ਵੈਸੇ ਹੈ ਤੇ ਨਹੀਂ ਵਿਚਾਰੀ ਨੂੰ।
ਬੱਸ ਵਾਲੇ ਡਰਾਈਵਰ ਵੀ ਆਂਦੇ ਬਰਕਤ।
ਆਹੋ, ਫਿਰ ਕਹਿੰਦੇ ਬਰਕਤ, ਮੈਂ ਹਾਂਜੀ।
ਚੱਲ ਬਰਕਤ ਹੀ ਆ ਨਾ।
ਪਰ ਵੇਲਾ ਤੇਰੀ ਪਛਾਣ ਕਿੰਨੀ ਬਣੀ ਇਹ ਰੋਲ ਦੇ ਨਾਲ
ਹਾਂਜੀ,
ਹਾਂ
ਹਨਾ।
ਬਰਕਤ ਵੀਡੀਓ ਤੋਂ ਹੀ ਬਣੀ।
ਹਾਂ,
ਵੀਡੀਓ ਦੇ ਨਾਲ ਨਾਲ ਚਲੋ ਆਪਣਾ ਪਾਰਲਰ ਦਾ ਵੀ ਕੰਮ ਸਿੱਖਣ ਦੀ ਆ, ਤੇ ਅਸੀਂ ਕਿਹਾ ਕਿਉਂ ਨਾ ਹੁਣ
ਹਾਂ, ਮੈਂ ਕਿਹਾ ਜਿਹੜੀ ਚੀਜ਼ ਦਾ ਹਨਾ ਸ਼ੌਂਕ ਹੋਵੇ ਤੇ ਉਹ ਹੁਣ।
ਹੋਰ ਕਰ ਲੈਣਾ ਚਾਹੀਦਾ
ਹਾਂ,
ਨਹੀਂ ਕਰ ਲੈਣਾ ਚਾਹੀਦਾ
ਬੰਦੇ ਨੂੰ।
ਤੇ ਵੇਲੋ ਕਿਹੜੇ ਵੇਲੇ ਚਾਰ ਮਹੀਨੇ ਲੰਘ ਗਏ ਇਹਦੇ ਕੰਮ ਸਿੱਖਦੇ ਸਿੱਖਦੇ ਤੇ ਪਤਾ ਨਹੀਂ ਲੱਗਾ।
ਆ। ਚੱਲ ਹੁਣ ਸਾਨੂੰ ਫਾਇਦਾ ਹੋਣਾ ਨਾਲ ਨਾਲ
ਹਾਂ,
ਨਾਲੇ ਅੱਜ ਕੱਲ ਰਿਵਾਜ ਹੀ ਇਹਨਾਂ ਚੀਜ਼ਾਂ ਦਾ ਰਹਿ ਗਿਆ, ਕਮਾਈ
ਹੋਰ ਸਿੱਖਿਆ ਤੇ ਫਾਇਦਾ ਹੋਣਾ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਇਹ ਤੇ
ਇਹਨਾਂ ਚੀਜ਼ਾਂ 'ਚ ਹੀ ਰਹਿ ਗਈ ਆ ਹਨਾ।
ਨਾਲੇ ਹੁਣ ਚਲੋ ਜਿੰਨੇ ਜੀ ਕਮਾਉਣਗੇ ਸੁੱਖ ਓਨਾ ਹੀ ਆ ਹਨਾ।
ਹੈ, ਹਾਂਜੀ। ਬਿਲਕੁਲ।
ਸ਼ੌਂਕ ਬਾ- ਬਾਕੀ ਆਪਣੀਆਂ ਰੀਝਾਂ ਜ਼ਿਆਦਾ ਵਾ, ਪੈਸਾ ਵੀ ਤੇ ਚਾਹੀਦਾ ਹੀ ਆ ਨਾ।
ਹਾਂਜੀ, ਬਿਲਕੁਲ, ਇਹ ਤੇ ਹੈ।
ਚਲੋ ਹਨਾ ਅਮਨ, ਵੇਖਣਾ ਕਿੰਨੀ ਸਿਆਣੀ ਹੋ ਗਈ
ਹਾਂਜੀ
ਨਾਲੇ ਆਪ ਬੰਦਾ ਸਹੀ ਤਿਆਰ ਹੋ ਜਾਂਦਾ ਹਨਾ, ਪਤਾ ਲੱਗ ਜਾਂਦਾ।
ਹਾਂਜੀ, ਪਰ ਇੱਕ ਗੱਲ ਜੇ, ਜਿੱਦਾਂ ਅਸੀਂ ਵਿਆਹਾਂ ਸ਼ਾਦੀ ਜਾਈਏ, ਆਪ ਰਹਿ ਜਾਈਦਾ ਦੂਜਿਆਂ ਨੂੰ ਤਿਆਰ ਕਰਦੇ ਕਰਦੇ ਹਨਾ।
ਸਹੀ ਗੱਲ ਆ।
ਏਦਾਂ ਹੀ ਹੁੰਦਾ। ਹੁਣ
ਆਪ
ਉਹ ਜਿੱਦਾਂ ਹਾਂ, ਸਾਰਿਆਂ ਨੇ ਕਿਹਾ ਕਰਨਾ ਇਹਨੇ ਸਿੱਖਿਆ
ਤੇਰੇ ਨਾਲ ਇਹ ਕੰਮ ਹੋਇਆ ਕਰਦਾ ਵਾ।
ਇਹ ਮੈਂ ਏਦਾਂ ਕਰਿਆ ਕਰਨਾ, ਮੈਂ ਪਹਿਲਾਂ ਹੀ ਤਿਆਰ ਹੋ ਜਾਇਆ ਕਰਨਾ, ਫਿਰ ਤਿਆਰ ਹੋ ਕੇ ਫਿਰ ਸਾਰਿਆਂ ਨੂੰ ਤਿਆਰ ਕਰਿਆ ਕਰਨਾ।
ਹੈ। ਸਹੀ ਗੱਲ ਆ। ਹੂੰ।
ਚਲ ਆ ਜਾ, ਬਹਿ ਜਾ।
ਤੇ ਚਲੋ ਫਿਰ ਹੁਣ ਟਾਈਮ ਵੀ ਘੱਟ ਵਾ ਹਨਾ ਦੀਦੀ?
ਵੈਸੇ ਤੇ ਅਸੀਂ ਅਮਨ ਦਾ ਕੰਮ ਥੋੜਾ ਥੋੜਾ ਹੌਲਾ ਕਰ ਦਿੱਤਾ ਆ।
ਹਾਂ,
ਇੰਨੇ ਮੈਂਬਰਾਂ ਦੇ ਤੇ ਮਹਿੰਦੀ ਲੱਗਦੀ ਆ।
ਆਹੋ,
ਜਾਂ ਅਸੀਂ ਵੀ ਲਵਾ ਲਈ ਆਵੇ।
ਐ ਤੁਸੀਂ ਵੀ ਲਾ ਲਈ ਮਾਸੀ ਜੀ?
ਮੇਰੀ ਤੇ ਭੂਆ ਜੀ ਦੀ ਇੱਕੋ ਜਿਹੀ ਰਹਿੰਦੀ ਆ।
ਚੱਲ ਇਦਾਂ ਕਰਿਓ, ਜਿਹੜੇ ਹੱਥ ਤੇ ਨਹੀਂ ਲਾਈ ਦੂਜੇ ਦੇ ਉੱਤੇ ਲਵਾ ਲਿਓ ਹੁਣ ਹਨਾ।
ਹਾਂ, ਪਤਾ ਕੀ ਅਸੀਂ, ਹਾਂ ਨਹੀਂ ਕੋਈ ਨਾ, ਅਸੀਂ ਅਮਨ ਦਾ ਕੰਮ ਹੌਲਾ ਕਰਤਾ ਵੀ ਉਹਨੂੰ ਟਾਈਮ ਨਾ ਜ਼ਿਆਦਾ ਲੱਗੇ ਤੇ ਉਹ
ਹਾਂਜੀ
ਅੱਜ ਗੁਰਮੇਹਰ ਨੇ ਪੁੱਠੇ ਸਿੱਧੇ ਹੱਥ
ਨੇਲਸ ਦਾ ਹੀ ਕਰੇ,
ਹਾਂਜੀ।
ਦੋਵਾਂ ਤੇ ਲਵਾ ਲਈ ਆ।
ਤਾਂ ਕਰਕੇ ਸੰਦੀਪ ਨੇ ਤਿੰਨਾਂ ਚਾਰਾਂ ਦੇ ਲਾਤੀ ਆ।
ਅਮਨ ਨੇ ਤੇ ਸਗੋਂ ਕੰਮ ਹੌਲਾ ਕਰਨ ਵਾਸਤੇ ਫਰੈਂਡ ਆਪਣੀ ਲੈ ਕੇ ਆਈ ਨਾਲ ਤੇ।
ਸਾਨੂੰ ਨੀ ਨਾ ਪਤਾ ਸੀ ਕਿ ਕੱਲੀ ਨੇ ਆਉਣਾ।
ਹਾਂ, ਇਹ ਹੀ ਨਾ ਦੱਸਿਆ ਨਹੀਂ ਤੁਹਾਨੂੰ।
ਮੈਂ ਕਿਹਾ ਚਲੋ ਜਲਦੀ ਹੋ ਜਾਊਗਾ ਹਨਾ।
ਅਸੀਂ ਰਾਤੀ ਤੁਹਾਨੂੰ ਤਾਂ ਕਹਿਣ ਦੇ ਸੀ ਵੀ ਰਾਤ ਆਣ ਕੇ ਮਹਿੰਦੀ ਲਾ ਜਾਂਦੇ ਤੇ ਮਹਿੰਦੀ ਦਾ ਕੰਮ ਮੁੱਕ ਜਾਂਦਾ, ਤੇ ਅੱਜ ਸਵੇਰੇ ਉਹ ਨੇਲ
ਆ ਜਾਣਾ ਸੀ ਆਪਾਂ ਜੇ ਚਲੋ ਹੈ ਵੱਜੇ ਤੇ ਪੰਜ ਹੀ ਤੇ ਆਪਾਂ ਸ਼ਹਿਰ ਗਏ ਸੀ ਤੇ ਥੋੜੀ ਜੀ ਸ਼ੋਪਿੰਗ ਕਰਨੀ ਸੀ।
ਚਲੋ ਕੋਈ ਗੱਲ ਨਹੀਂ,
ਫਿਰ ਟਾਈਮ ਵੀ ਚਾਹੀਦਾ ਸੀ, ਹਲੇ ਅੱਧੀ ਤਿਆਰੀ ਹੋਈ, ਅੱਧੀ ਕਰਨੀ ਆ।
ਚਲੋ ਕੋਈ ਨਹੀਂ, ਕਰਵਾ
ਹਾਂ, ਚਲੋ
ਚਲੋ,
ਲਾਂਗੇ।
ਕਰਵਾ ਲਓ ਫਿਰ ਹੁਣ ਹੈ।
ਹੁਣ ਇਹ ਕਰਾ ਕੇ ਜਾਊਗੀ, ਪੈਕਿੰਗ ਵੀ ਕਰਾ ਕੇ ਜਾਊਗੀ।
ਹਾਂ,
ਪਾਣੀ ਪੀਣਾ
ਕੋਈ ਨਹੀਂ, ਕਰਵਾ ਲਾਂਗੇ।
ਮੈਂ ਤਾਂ ਕਹਿੰਦੀ ਅਮਨ ਨੂੰ ਲੈ ਜਾਈਏਗਾ ਵਿਆਹ ਹੀ ਨਾਲ
ਜੇ?
ਅੱਜ ਛੁੱਟੀ ਕੀਤੀ ਇਹਨੇ, ਅੱਜ ਕਰਵਾ ਲਓ ਜੋ ਜੋ ਹੁੰਦਾ ਇਹਦੇ ਕੋਲ।
ਹੈਂ, ਚਲੀਏ ਵਿਆਹ ਨਾਲ ਹੀ ਵਿਆਹ ਹੋਵੇ ਸਾਡੇ।
ਚਲੋ ਕੋਈ ਨਹੀਂ, ਵੇਖ ਲੈਂਦੇ।
ਪਾਣੀ ਪੀਣਾ?
ਨਹੀਂ, ਪਾਣੀ ਨਹੀਂ ਪੀਣਾ, ਠੰਡ ਲੱਗਣੀ।
ਚਾਹ ਪੁੱਛੋ, ਪਾਣੀ ਦਾ ਕੀ ਪੁੱਛਣ ਡਏ ਆ?
ਚਾਹ ਨਹੀਂ ਇਹ ਪੀਂਦੀ।
ਨਹੀਂ, ਅਸਲ ਵਿੱਚ ਨਾ ਇੱਥੇ ਆਣ ਕੇ ਗਰਮੀ ਲੱਗਣ ਦੀ, ਮੋਟਰਸਾਈਕਲ ਦੇ ਉੱਤੇ ਠੰਡ ਲੱਗਦੀ ਹੈ ਜੀ।
ਨਹੀਂ ਲੱਗਦੀ ਬਾਹਰ ਠੰਡ ਆ।
ਹੂੰ, ਚਲੋ ਫਿਰ ਠੀਕ ਆ।
ਬਬਲੂ, ਤੂੰ ਨਵੇਂ ਕੱਪੜੇ ਪਾ ਕੇ ਗਿਆ ਸੀ ਨਾ ਉਹ ਸਾਡੇ ਉਹਦੇ ਉੱਥੇ ਵਿਆਹ?
ਕਿੱਥੇ? ਆਹੋ।
ਐਵੇਂ ਵਿੱਚ ਮੇਰੀ ਕੌਣ ਕਹੀ ਜਾਂਦਾ ਬਬਲੂ ਨਵੇਂ ਕੱਪੜੇ ਨਹੀਂ ਪਾ ਕੇ ਗਿਆ।
ਲੈ
ਹਾਂ।
ਪਤਾ ਕੀ ਗੱਲ ਆ, ਉਦਾਂ ਦੀਆਂ ਸ਼ਰਟਾਂ ਦੋ ਆ, ਇੱਕ ਗ੍ਰੀਨ ਵਾਲਾ।
ਹੂੰ, ਨਾਲੇ ਤੂੰ ਪੱਗ ਹਮੇਸ਼ਾ ਕਾਲੀ ਬੰਨਦਾ ਆ, ਕਲਰ ਚੇਂਜ ਕਰਕੇ ਬੰਨਿਆ ਕਰ।
ਹਾਂ, ਹਾਲੀ ਬੰਦਾ। ਹਾਂ, ਚੱਲ ਕਲਰ ਚੇਂਜ ਕਰ ਲਾਂਗੇ ਹੁਣ।
ਫੇਰ ਥੋੜਾ ਵੱਖਰਾ ਲੱਗਦਾ ਆ। ਮੈਂ ਅੱਜ ਤੱਕ ਇਹਨੂੰ ਕਾਲੀ ਪ- ਕਾਲੀ ਪੱਗ ਤੇ ਕਾਲਾ ਪਰਨਾ।
ਕਾਲੀ ਨਹੀਂ ਮਸ਼ਹੂਰ ਕੀਤੀ ਆ।
ਪਤਾ ਕੀ ਗੱਲ ਆ ਹੁਣ ਭੂਆ ਜੀ, ਕਾਲੀ ਪੱਗ ਹੈ ਹੀ ਤਰ੍ਹਾਂ ਦੀ ਆ, ਉਹ ਸਾਰੇ ਪਾਸੇ ਵੱਜ ਜਾਂਦੀ
ਮਹਿਰੂਨ ਵੀ
ਸਾਰਿਆਂ ਨਾਲ ਚੱਲ ਜਾਂਦੀ ਆ।
ਆ, ਤੇ ਹੁਣ ਕੀ ਕਰੀਏ ਹਨਾ।
ਨਹੀਂ, ਮਹਿਰੂਨ ਕਲਰ ਵੀ
ਤੇਰੀ ਭੂਆ ਗਈ ਤੇ ਮੈਂ
ਮੈਂ
ਤੇਰੇ ਸੋਹਣਾ ਲੱਗਣਾ।
ਕਰੀਮਾਂ ਦੀ
ਇਸ ਤਰ੍ਹਾਂ ਨਾ ਸੋਚਿਆ ਕਰੋ।
ਚਲੋ ਕੋਈ ਨੀ, ਤੁਹਾਨੂੰ ਤਾਂ ਪਤਾ ਹੀ ਹੈ ਨਾ ਅਸੀਂ ਨਵੇਂ ਪਾਏ ਆ।
ਆਹੋ, ਇਸ ਤਰ੍ਹਾਂ ਦਾ ਨਾ ਕੁਝ ਸੋਚਿਆ ਕਰੋ।
ਚਲੋ
ਕਈ ਵਾਰੀ ਹੁਣ ਇਹ ਨਹੀਂ ਹੁੰਦਾ ਕਿ ਆਪਾਂ ਇੱਕ ਵਾਰੀ ਕੱਪੜਾ ਪਾ ਕੇ ਦੂਜੀ ਵਾਰੀ ਪਾਉਣਾ ਹੀ ਨਹੀਂ ਆ, ਹੈ
ਨਹੀਂ ਆ ਹੋਰ।
ਹੋਰ ਹੁਣ ਇੰਨੇ ਇੰਨੇ ਮਹਿੰਗੇ ਲਹਿੰਗੇ
ਤੇ ਇੱਕ ਦੋ ਵਾਰੀ ਪਾ ਜਾਈ ਪਾ ਲਈਦਾ।
ਹੁਣ ਮੈਂ ਵੀ ਜਿੱਦਣ ਦੀ ਆਈ ਐ ਸੂਟ 'ਚ ਸਾਰੇ ਵਲੋਗਾਂ 'ਚ ਆਈ ਆ, ਹੁਣ ਮੈਨੂੰ ਵੀ ਕਮੈਂਟ ਆ ਹੀ ਜਾਣੇ ਆ।
ਆਹੋ।
ਤੇ ਵਲੌਗ ਬਣਨੀ ਹੈ ਇੱਕੋ ਦਿਨ ਚ ਡਏ
ਤੇ ਹਾਂਜੀ
ਤਾਂ ਹੀ ਗਿਆ ਨਾ, ਕਿਉਂਕਿ ਪਾਰਟੀ ਵੇਅਰ ਸੂਟ ਲਿਆਂਦੇ ਆ, ਉਹ ਘਰੇ ਤੇ ਫੇਰ ਪੈਂਦੇ ਨਹੀਂਗੇ ਹਨਾ, ਤੇ ਹੁਣ ਨਾਰਮਲੀ ਅਸੀਂ ਘਰ ਪਾਵਾਂਗੇ, ਇਦਾਂ ਇਹ ਪਾਉਣਾ ਪੈਂਦਾ ਆ।
ਹਾਂਜੀ ਹਾਂਜੀ।
ਇਦਾਂ ਕਮੈਂਟ ਨਾ ਕਰਿਆ ਕਰੋ ਵੀ ਇੱਕ ਬਾਰ-ਬਾਰ ਪਾਉਂਦੇ ਆ ਜਾਂ ਕਿੱਦਾਂ, ਇਹ ਚੀਜ਼ ਨਾ ਕਰਿਆ ਕਰੋ।
ਹਾਂ, ਨਹੀਂ ਇਦਾਂ ਦਾ ਨਹੀਂ ਕੁਝ ਹੁੰਦਾ, ਆਪਾਂ ਵੀ ਤੁਹਾਡੇ ਵਰਗੇ ਹੀ ਆ ਸਾਰੇ।
ਹਾਂ,
ਤੇ ਫਿਰ ਕੀ ਹੋ ਗਿਆ ਜੇ ਰਿਪੀਟ ਹੋ ਗਿਆ ਤੇ ਹੈ, ਚਲੋ ਕੋਈ ਗੱਲ ਨਹੀਂ ਹੈ।
ਹੋਰ
ਨਾਲੇ ਅਮਨ ਦਾ ਆਰਟ ਦਾ ਪਤਾ ਲੱਗ ਜੂ ਹਨਾ ਦੀਦੀ।
ਹੋਰ।
ਤੇ ਇੱਕ ਗੱਲ ਹੋਰ ਆ, ਇਹ ਫਸਟ ਬੁਕਿੰਗ ਆ ਅਮਨ ਦੀ,
ਓਏ ਹੋਏ।
ਹਾਏ ਹਾਏ,
ਤੇ ਉਹ ਵੀ ਤੁਸੀਂ ਕੀਤੀ ਹਨਾ।
ਓਏ ਹੋਏ।
ਸ਼ੁਰੂਆਤ ਹੋ ਗਈ ਸਾਡੇ ਨਾਲ ਹਨਾ ਅਮਨ।
ਹਾਂ, ਸ਼ੁਰੂਆਤ।
ਹਾਂ, ਕੋਈ ਨਹੀਂ ਬਬਲੂ, ਆ ਮਹਿੰਦੀ ਦੀ ਵੀ ਫਸਟ ਬੁਕਿੰਗ ਸੀਗੀ ਤੇ ਬਹੁਤ ਸੋਹਣੀ ਲੱਗੀ।
ਹਾਂਜੀ।
ਇਹ ਵੀ ਕੰਮ
ਪਰ ਇਹ
ਹਾਂ।
ਹੁਣ।
ਇਹ ਅਪਾਇੰਟਮੈਂਟ ਸਿਰਫ ਤੁਹਾਡੇ ਲਈ ਹੀ, ਹੋਰ ਨਹੀਂ ਕਿਸੇ ਲਈ ਹੋ ਸਕਦੀ।
ਤੇ ਇੱਧਰ ਦੀਦੀ ਕਰਾਉਣ ਡੇ ਆ, ਪ੍ਰੀਤ ਦੀਦੀ। ਤੁਸੀਂ ਵੀ ਦੀਦੀ ਨੇਲ ਹੀ ਲਵਾਉਣੇ ਆ?
ਜੋ ਲਾਈ ਜਾਣਗੀਆਂ ਬਹਿ ਗਈ ਇਹਨਾਂ ਦੇ ਅੱਗੇ ਹਨਾ, ਜੋ ਅਮਨ ਕਹੀ ਜਾਊਗੀ ਜਿੱਦਾਂ ਇਹ।
ਦੀਦੀ ਕਹਿਣ ਡੇ ਕਿ ਮੈਂ ਨਹੀਂ ਲਵਾਉਣੇ, ਮੈਂ ਕਿਹਾ ਲਵਾਓ ਕਿ ਤੁਸੀਂ।
ਹਾਂ ਹਾਂ। ਤੇ ਚਲ।
ਓਦਾਂ ਸਾਨੂੰ ਸਪੈਸ਼ਲ ਜਾਣਾ ਪੈਣਾ ਸੀ, ਟਾਈਮ ਕੱਢਣਾ ਪੈਣਾ ਸੀ।
ਹੂੰ।
ਆਪਾਂ ਕਿਤੇ ਜਾਣਾ ਹੀ ਨਹੀਂ ਸੀ।
ਨਹੀਂ ਹੁਣ ਹੁਣ ਨਾ ਜਾਇਆ ਕਰਿਓ ਕਿਤੇ, ਹੁਣ ਤੇ ਸੌਖ ਹੋ ਗਈ ਆ, ਹੁਣ ਅਮਨ ਨੇ ਆ ਜਾਇਆ ਕਰਨਾ ਇੱਥੇ
ਅਸੀਂ ਜਾਣਾ ਹੀ ਨਹੀਂ।
ਨਹੀਂ ਨਹੀਂ, ਹੁਣ ਨਹੀਂ ਆਉਣਾ, ਆਪਣੀ ਭੈਣ ਆ ਬਸ ਜਿੰਦਾਬਾਦ।
ਹਨਾ। ਹਾਂ, ਤੇ ਚਲੋ ਆਪਣੇ ਤਾਂ ਇਹੋ ਹੀ ਸੁੱਖ ਹੁੰਦਾ ਵਾ।
ਹੂੰ।
ਹੋਰ ਅਮਨ ਦੇ ਹਥਿਆਰ ਵੇਖ ਤੂੰ,
ਅਮਨ, ਇਹ ਕੀ ਮਾਸ ਕੱਟਣ ਡਈ ਆ?
ਹੋਰ।
ਪਾ ਪਾ ਪਾਸ ਵੀ ਰੱਖਿਆ ਉਹਨੇ ਆਪਣੇ ਕੋਲ।
ਦਰਦ ਹੋਣ ਡਈ ਦੀਦੀ?
ਹਲਕੀ ਹਲਕੀ ਜੀ ਗੁਦਗੁਦੀ ਜੀ। ਉਹਦਾ ਵੇਖ ਕੇ ਪਹਿਲਾਂ ਮੈਂ ਡਰ ਗਈ, ਉਹ ਮੋਟਾ ਜਿਹਾ ਜਿੱਦਾਂ ਨਹੁੰ ਖਿੱਚਣੇ ਹੁੰਦੇ।
ਹੂੰ, ਹਾਂਜੀ। ਮੈਂ ਅੱਗੇ ਆਖਣ ਡਿਆ ਪਲਾਸ ਜਿਹਾ ਤੁਹਾਡੇ ਘਰ ਪਿਆ ਤਾਰਾਂ ਤੂਰਾਂ ਛਿੱਲਣ ਵਾਲਾ, ਇਹ ਕੀ ਕਰ
ਆਹੋ।
ਟਾਈਮ ਨਹੀਂ ਨਾ ਹੁੰਦਾ।
ਅੱਧੀ ਡਾਕਟਰੀ ਇਹ ਲਈ ਫਿਰਦੀਆਂ ਹਨਾ।
ਸਹੀ ਗੱਲ ਈ।
ਇਹ ਤੇ ਚੱਲ ਕੋਈ ਗੱਲ ਨਹੀਂ, ਜਿਹੜੇ ਮੁੰਡੇ ਇੱਥੇ ਲਵਾਉਂਦੇ ਆ ਨਾ ਉਹ ਉਸ ਤਰ੍ਹਾਂ ਕਿੰਨਾ ਤਿੱਖਾ ਹੁੰਦਾ ਤੇ ਕਿੰਨਾ ਰਿਸਕੀ ਕੰਮ ਉਹ ਵੀ।
ਹਾਂ, ਵੇਖਿਆ ਹੀ ਨਹੀਂ ਕਦੀ।
ਹਾਂ,
ਤੁਸੀਂ ਫਿਰ ਜਾਂਦੇ ਰਹਿੰਦੇ, ਤੁਸੀਂ ਤਾਂ ਵੇਖਦੇ ਰਹਿੰਦੇ ਨਾ।
ਚਲੋ ਜਦੋਂ ਕੰਪਲੀਟ ਹੁੰਦਾ ਵਾ ਨਾ ਵਰਕ ਤੇ ਫਿਰ ਤੁਹਾਨੂੰ ਦੱਸਦੇ ਆ ਹਨਾ ਕਿਵੇਂ ਦਾ ਅਮਨ ਕਰਦੀ, ਨਾਲੇ ਪਤਾ ਲੱਗੂ ਅੱਜ ਅਮਨ ਤੇਰੀ ਕਲਾਕਾਰੀ ਦਾ।
ਹਾਂਜੀ।
ਆਹੋ।
ਕਲਾਕਾਰੀਆਂ ਕੀ, ਜਿਹੜਾ ਤੂੰ ਟਾਈਮ ਲਾਇਆ ਉਹਦੇ ਵਿੱਚ ਕਿੰਨਾ ਕੁ ਸਿੱਖਿਆ ਹਨਾ।
ਹਾਂ ਹਾਂ,
ਕੀ ਕੁਝ ਸਿੱਖਿਆ ਅੱਜ ਪ੍ਰੀਖਿਆ
ਇਹ ਟੈਸਟ ਹੀ ਆ ਕੇ।
ਆ ਟੈਸਟ ਹੀ ਆ ਕਿ ਇੱਕ ਹਿਸਾਬ ਦਾ ਹੋਰ ਪ੍ਰੀਖਿਆ।
ਬਬਲੂ, ਅੱਜ ਪ੍ਰੀਖਿਆ ਆ, ਪ੍ਰੀਖਿਆ।
ਇਹ ਅਸਲ 'ਚ ਪੇਪਰ ਦੇਣ ਆਈਆਂ ਵਾ, ਠੀਕ ਆ।
ਹਾਂ, ਪੇਪਰ ਦੇ
ਟੈਸਟ ਵੀ ਦੱਸ ਦਿਓ ਕਿੰਨੇ ਨੰਬਰ ਦਾ ਵਾ।
ਟੈਸਟ ਕੋਈ ਨਹੀਂ, ਤੂੰ ਆਪੇ ਲੈ ਲਈ ਨੰਬਰ ਜਿੰਨੇ ਲੈਣੇ ਆ, ਅਸੀਂ ਨੰਬਰ ਅਸੀਂ ਤੈਨੂੰ ਦੇ ਦਾਂਗੇ, ਰੱਖ ਲੈ ਕਿੰਨੇ ਨੰਬਰਾਂ 'ਚ।
ਆਪਣਾ ਹੀ ਆ ਟੈਸਟ।
ਅਸੀਂ ਤੇ ਕੋਲੋਂ ਚਾਰ ਲਵਾਦੀ ਦਵਾਂਗੇ ਏਦਾਂ।
ਨਹੀਂ ਨਹੀਂ ਦੀਦੀ, ਤੁਸੀਂ ਸੱਚ ਸੱਚ ਦੱਸਣਾ, ਇਹ ਨਾ ਹੋਵੇ ਤੁਸੀਂ ਵਿੱਚ ਝੂਠ ਬੋਲਦੇ ਹੋ ਵੀ ਇਹ ਵਧੀਆ ਹੋਏ ਆ। ਜੇ ਨਹੀਂ ਵਧੀਆ ਹੋਏ, ਨਹੀਂ ਦੱਸਣੇ ਆ। ਇਹ ਤੋਂ ਹੀ ਤੇ ਪਤਾ ਲੱਗਣਾ ਵਾ ਗਲਤੀਆਂ।
ਜੇ ਇਹਨੂੰ ਨਹੀਂ ਕਹਿਤਾ ਨਾ, ਇਹਨੇ ਘਰ ਜਾ ਕੇ ਮੰਮੀ ਆਪਣੀ ਨਾਲ ਲੜਾਈ ਕਰਨੀ, ਇਹਨੂੰ ਹੋਰ ਭੇਜੋ ਭੇਜੋ, ਆਉਂਦਾ ਇਹਨੂੰ ਕੱਖ ਨਹੀਂ ਆ।
ਨਹੀਂ ਨਹੀਂ ਕਰਦੀ, ਨਹੀਂ ਕਰਦੀ।
ਤੂੰ ਕਰਦੀ ਆ ਉਹਦੇ ਨਾਲ।
ਅੱਛਾ, ਮੈਂ ਮੈਂ ਕਾਹਦੀ ਗੱਲੋਂ ਕਰਨੀ?
ਹਾਂ, ਲੈ ਮੰਮੀ ਨੂੰ ਇਹਨੂੰ ਬੁਲਾਉਣੀ ਆ।
ਜੇ ਨਹੀਂ ਕਹੋਗੇ ਨਾ, ਉਹ ਹੋਰ ਇੰਪਰੂਵਮੈਂਟ ਲਿਆਊਗੀ ਆਪਣੇ ਕੰਮ 'ਚ, ਠੀਕ ਹੈ ਨਾ?
ਹਾਂ, ਇਹ ਤੇ ਚੀਜ਼ ਹੈ। ਹੂੰ, ਹਮੇਸ਼ਾ ਸੱਚ ਬੋਲਣਾ ਚਾਹੀਦਾ ਹਨਾ।
ਤੇ ਇਹ ਚੀਜ਼ ਹੁੰਦੀ ਆ। ਹਾਂ ਬਿਲਕੁਲ, ਹਮ ਸੱਚ ਬੋਲਣਾ ਚਾਹੀਦਾ।
ਹੂੰ।
ਜਿਹੜੇ ਹਿਸਾਬ ਨਾਲ ਅਮਨ ਕਰਨ ਡਈ ਆ ਕੰਮ, ਸਹੀ ਹੀ ਕਰੂਗੀ।
ਤੇ ਬਾਕੀ ਜਦੋਂ ਅਸੀਂ ਬਣਾਉਂਦੇ ਹੁੰਦੇ ਨਾ ਉਹ ਘਰੇ ਵਲੋਗ ਖਾਣੇ ਪੀਣੇ ਵਾਲੇ, ਮੈਂ ਤੇ ਆਪ ਆਪਣੀ ਮੰਮੀ ਨੂੰ ਕਹਿੰਦਾ ਹੁੰਦਾ ਵੀ ਮੰਮੀ, ਅਸੀਂ ਸੱਚ ਬੋਲਣਾ ਵਾ, ਝੂਠ ਨਹੀਂ ਬੋਲਣਾ।
ਆ ਲਾ ਦੇ ਹੁਣ ਸੁੱਕੀ ਦੀ।
ਜੇ ਨਹੀਂ ਸਵਾਦ ਬਣੀ ਤੇ ਨਹੀਂ ਕਹਿਣਾ ਵਾ, ਹਨਾ?
ਸਹੀ ਗੱਲ ਆ।
ਆਪਣੇ ਮੂੰਹੋਂ ਤਾਰੀਫਾਂ ਕਰਦੇ ਰਹਿੰਦੇ ਆਪਾਂ। ਚਲੋ ਜੀ, ਲਓ ਜੀ, ਪ੍ਰੀਤੀ ਦੀਦੀ ਨੇ ਕਰਾ ਲਏ।
ਕੋਈ ਨਹੀਂ ਭੂਆ ਜੀ।
ਛੋਟੇ ਕਰਾਏ ਤੁਸੀਂ?
ਮੈਂ ਤਾਂ ਬਿਲਕੁਲ ਨਿੱਕੇ ਨਿੱਕੇ ਜਿਹੇ ਰੱਖੇ ਓਦਾਂ, ਭਾਬੀ ਜੀ ਦੇ ਵੀ ਏਡੇ ਹੀ ਆ ਵੈਸੇ, ਪਰ ਸੋਹਣੇ ਲੱਗਣ ਦੇ ਨਾ ਹਨਾ, ਵੱਡੇ ਵੱਡੇ ਨਹੀਂ ਸਹੀ ਲੱਗਦੇ।
ਚਲੋ। ਹੂੰ ਨਿੱਕੇ ਨਿੱਕੇ ਸੋਹਣੇ ਲੱਗਦੇ ਉਸ ਤਰ੍ਹਾਂ ਨਾ। ਹੂੰ। ਬਹੁਤੇ ਵੱਡੇ ਤੇ ਬਰਸ਼ੇ ਹੀ ਲੱਗਦੇ।
ਏਡੇ ਨਾਰਮਲ ਆਪਣੇ ਨਹੁੰ ਆਪਣੇ ਵੀ ਏਡੇ ਏਡੇ ਹੀ ਹੁੰਦੇ ਆ।
ਹਾਂਜੀ। ਤੇ ਇੱਧਰ ਦੀਦੀ ਨੇ ਕਿਹੜੀ ਸ਼ੇਪ ਬਣਵਾਈ ਆ?
ਮੇਰੀ ਆਲ ਰਾਉਂਡ ਹੀ ਆ, ਕਿਹੜੀ ਆ ਅਮਨ?
ਰਾਉਂਡ ਹੀ ਆ।
ਰਾਉਂਡ ਹੀ ਆ।
ਅੱਛਾ ਅੱਛਾ।
ਮੇਰੀ ਗੱਲ ਸੁਣੋ ਹੁਣ ਇੱਕ।
ਹਾਂਜੀ।
ਨਹੁੰ ਤੇ ਲਵਾ ਲਏ ਤੁਸੀਂ ਦੋਵਾਂ ਜਾਣੀਆਂ ਨੇ, ਹੁਣ ਨੱਚਦੇ ਆਏ ਨਾ ਮੈਂ ਤਲਵਾਰਾਂ ਵਾਂਗੂ ਵੱਢੀ ਜਾਓ ਸਾਡੇ ਮੂੰਹ ਦੇ ਉੱਤੇ।
ਹੂੰ। ਉਹ ਰਾਤ ਨੂੰ ਭਾਵੇਂ ਸੜ ਪੈਣ ਡਿਆ ਹੋਵੇ ਲੰਮੇ ਪਿਆ।
ਧੌਣ ਵੱਢੀ ਹੋਵੇ, ਕਿਸੇ ਦੀ ਕਮੀਜ਼ ਵੱਢੀ ਹੋਵੇ ਆ। ਤਿੱਖੇ ਵੀ ਅਮਨ ਵੇਖ ਕਿਦਾਂ ਕਾਂਡੀ ਆ। ਅਮਨ ਘੱਟ ਤਿੱਖੇ ਘਰ, ਬਾਅਦ ਚ ਇਹ ਨਾ ਕਮੀਜ਼ਾਂ ਲੀਰਾਂ ਵਾਂਗ ਬਣਾਈਆਂ ਹੋਣੀਆਂ।
ਬੜਾ ਇਹ ਵੀ ਲੱਗਣੇ।
ਮਾਰ।
ਅਮਨ
ਨਹੀਂ, ਇਹ ਦੂਰੋਂ ਲੱਗਣ ਦੇ ਤਿੱਖੇ ਨਹੀਂ ਹੈਗੇ ਵੈਸੇ।
ਅੱਛਾ।
ਰੇਤੀ ਵੀ ਨਾਲੇ ਲੈ ਕੇ ਆਈ ਅਮਨ।
ਆ ਰੇਤੀ ਲਾਈ ਤੇ ਜਾਨੀ ਆ ਨਾ ਤੂੰ, ਜੇ ਕਿਤੇ ਨਹੁੰ ਨਾ ਵੱਜ ਗਿਆ ਤੇ ਤੇਰੇ ਤੇ ਪਰਚਾ ਹੋਣਾ, ਮੈਂ ਤੈਨੂੰ ਦੱਸ ਦਿੰਦਾ। ਪਹਿਲਾਂ ਦੱਸ ਦਿੰਦਾ ਮੈਂ ਤੈਨੂੰ।
ਠੀਕ ਆ।
ਹੈਂ?
ਪਰਚਾ।
ਪਰਚਾ ਹੀ ਸਿੱਧਾ ਕਰਾਉਂਦੇ ਆਪਾਂ।
ਹਾਂ
ਇੱਥੇ ਤੱਕ ਨੌਬਤ ਨਹੀਂ ਆਉਣ ਦੇਣੀ।
ਕਹਿ ਅਮਨ ਮੇਰੇ ਤੇ ਪਰਚਾ ਕਰਾ ਦੋ।
ਹਾਂ, ਤੁਸੀਂ ਲਵਾਉਣੇ ਆ?
ਭਰਾਵਾ, ਅਸੀਂ ਜਿਹੜੀ ਵੀ ਗੱਲ ਕਰਦੇ ਪਰਚੇ ਤੋਂ ਥੱਲੇ ਨਹੀਂ ਕਰਦੇ।
ਜੇ ਤੁਹਾਨੂੰ ਮੈਂ ਕੀ ਨਾ, ਮੈਂ ਕਿਹਾ ਜੇ ਤੁਹਾਨੂੰ ਡਰ ਵਾ ਕੋਈ ਤੇ ਤੁਸੀਂ ਵੀ ਲਵਾ ਲਓ।
ਪਰਚੇ ਬੜੇ। ਕਿਹਨੂੰ? ਮੈਨੂੰ?
ਆਹੋ।
ਨਾ ਨਾ,
ਕਮੈਂਟ ਬੜੇ ਖਤਰਨਾਕ ਹੋਣਗੇ।
ਪਤਾ ਜੇ ਲਾਏ ਹੋਣ ਕਿੱਦਾਂ ਦੇ ਲੱਗਣ ਹਨਾ।
ਉਹਨਾਂ ਕਹਿਣਾ ਲਓ ਜੀ ਵਿੱਕੀ ਤੁਰ ਪਿਆ ਉਸੇ ਰਾਹ ਤੇ।
ਇੱਧਰ ਹੋਣ ਡਿਆ ਨੇਲ ਐਕਸਟੈਂਸ਼ਨ, ਤੇ ਜਦੋਂ ਕਲਰ ਕੁਲਰ ਹੁੰਦੇ ਆ, ਡਿਜ਼ਾਈਨਿੰਗ ਡਿਜ਼ਾਈਨਿੰਗ ਹੁੰਦੀ ਆ ਕਿੱਦਾਂ।
ਸਾਨੂੰ ਬਬਲੂ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਦੀਦੀ ਟੈਨਸ਼ਨ ਕਾਹਤੋਂ ਲੈਂਦੇ ਜੇ, ਅਮਨ ਹੈਗੀ ਆ, ਅਮਨ ਤੁਹਾਡੇ
ਹੂੰ।
ਕਾਰੀਗਰ ਆਪਣਾ ਘਰ
ਹਾਂ,
ਨਾਲ ਆ ਕੇ ਹੈਲਪ ਕਰਾ ਦੂਗੀ
ਦਾ।
ਨਹੀਂ ਨਹੀਂ, ਇਹੋ ਹੀ ਹੁੰਦਾ ਉੱਦਾਂ ਤੁਹਾਨੂੰ ਬਾਹਰ ਜਾਣਾ ਪੈਣਾ ਸੀ।
ਤੇ ਤੁਸੀਂ ਕੋਈ ਨਹੀਂ ਆਪਣਾ ਟੌਰ ਕੱਢੋ ਵੀ ਹੈ।
ਨਹੀਂ ਨਹੀਂ, ਇਹ ਤਾਂ ਹੈ ਹੀ ਆ।
ਹਾਂਜੀ।
ਤੇ ਆਪਾਂ ਕਿਹਾ ਚੱਲ ਕੋਈ ਗੱਲ ਨਹੀਂ, ਇਹੀ ਤੇ ਹਨਾ।
ਹਾਂ, ਉਹ ਤਰ੍ਹਾਂ ਅਮਨ ਨੇ ਨਾਲ ਚੱਲ ਜਾਣਾ ਸੀ, ਮੈਂ ਤੇ ਇਹਨੂੰ ਕਿਹਾ, ਮੈਂ ਜੇ ਤੇਰਾ ਸਰਦਾ ਵੇਖ ਲਾ ਹਨਾ, ਤੇ ਬਾਕੀ ਹਾਂ।
ਪਰ ਕਦੀ ਕੱਲ ਡੈਮੋ ਵੀ ਹੋ ਸਕਦੀ ਨਾ ਓਦਾਂ ਅੱਜ ਹੀ, ਪਰ ਅੱਜ ਨਹੀਂ ਹੈਗੀ, ਅੱਜ ਬ੍ਰਾਈਡਲ ਤਿਆਰ ਹੋਣ ਵਾਸਤੇ ਆਈ, ਹੁਣ ਕੱਲ ਤੇ ਕਰਤਾ ਉਹਨਾਂ ਨੇ।
ਓਕੇ,
ਹੂੰ, ਚੱਲ ਕੋਈ ਗੱਲ
ਤੇ ਅੱਜ ਮੈਂ ਇਹਨੂੰ ਕਿਹਾ, ਮੈਂ ਚੱਲ ਛੁੱਟੀ ਕਰ ਲਾ ਹਨਾ। ਆਉਂਦਿਆਂ ਵੀ ਜੇ ਤਿੰਨ ਵਜੇ ਉਧਰੋਂ ਫੇਰ ਭੱਜੇ ਨੱਠੀ ਹੋਣੀ ਸੀ, ਤੇ ਹੁਣ ਰਮਾਨਾ ਕਰਾਉਣ ਤੇ ਡੇ ਕਿ ਨਹੀਂ?
ਨਹੀਂ, ਵਧੀਆ ਵਧੀਆ।
ਇਹ ਤਾਂ ਹੈ ਹੀ ਆ।
ਹਾਂ। ਤੇ ਅਮਨ ਨੇ ਲਿਆਂਦੀ ਪੂਰੀ ਆਪਣੀ ਕਿੱਟ ਵਗੈਰਾ ਵੇ। ਹੁਣ ਘਰੇ ਵੀ ਖਲਾਰਾ ਪਾ ਕੇ ਬੈਠੀ ਰਹਿੰਦੀ।
ਦੀਦੀ, ਆਹ ਇੱਕ ਵੱਖਰਾ ਕਰ ਲਿਆ ਵਾ।
ਹਾਂ, ਇੱਕ ਰੰਗ ਇੱਕ ਰੰਗ ਹੀ ਅਲੱਗ ਕਰ ਲਿਆ।
ਹੈਂ?
ਆਪਾਂ ਕਿਹਾ ਦੋ ਦਿਨ ਵੱਖਰੇ ਵੱਖਰੇ ਸੂਟ ਪਾਉਣੇ, ਫਿਰ ਇਹ ਗੁੱਸਾ ਨਾ ਨਾ ਲੱਗੂਗਾ ਕਿ ਇੱਕੋ ਰੰਗ ਰੱਖਿਆ ਸਾਰਾ।
ਤੇ ਇਹ ਇੱਕੋ ਹੀ ਕੀਤਾ, ਇਹਨੂੰ ਵੀ ਦੋ ਕਰਾ ਲੈਂਦੇ ਇੱਕ ਨੂੰ ਕਿ ਨਹੀਂ?
ਇਹਨਾਂ ਅਮਨ ਦੇ ਹੱਥ 'ਚ ਆ ਵਾਗਡੋਰ, ਜੋ ਜੋ ਅਮਨ ਕਹੀ ਜਾਂਦੀ ਮੈਂ ਕਹਿੰਦੀ ਠੀਕ ਆ, ਠੀਕ ਆ, ਠੀਕ ਆ।
ਅੱਛਾ, ਠੀਕ ਆ।
ਅਮਨ ਮੈਡਮ ਲੱਗੀ ਆ ਨਾ ਇਸ ਟਾਈਮ ਸਾਡੇ ਤੇ।
ਜੋ ਅੱਜ ਕੱਲ੍ਹ ਚੱਲਣ ਡਿਆ ਫਿਰ ਹਨਾ, ਜੋ ਅੱਜ ਕੱਲ੍ਹ ਚੱਲਣ ਡਿਆ।
ਹੈਂ? ਬਸ ਬਸ, ਮੈਂ ਕਿਹਾ ਟੋਰ ਕੱਢਣਾ, ਤੂੰ ਜਿੱਦਾਂ ਮਰਜ਼ੀ ਕੱਢੀ ਜਾ ਭੈਣੇ।
ਹੂੰ। ਹਾਂਜੀ, ਸੋਹਣੀ ਲੱਗਣ ਡਈ ਆ।
ਸੋਹਣੇ ਲੱਗਣ ਦੇ। ਚੱਲ ਤੂੰ ਕਹਿ ਤਾ ਤੇ ਫਿਰ ਆਪਾਂ ਸੋਹਣੇ ਲੱਗਣ ਦੇ ਹੋਣੇ ਆ। ਇਹ ਵੀ ਤੇਰੀ ਹੱਲਾਸ਼ੇਰੀ ਕਰਕੇ ਹੀ ਆ, ਨਹੀਂ ਤੇ।
ਚਲੋ ਜੀ। ਆ ਨਹੀਂ, ਮੇਰੀ ਕਾਹਦੀ ਹੱਲਾਸ਼ੇਰੀ, ਕੋਈ ਨਹੀਂ, ਫਿਰ ਕੀ ਹੋਇਆ।
ਹਮ।
ਚਲੋ ਜੀ।
ਸਹੀ ਹੈ ਨਾ ਇਹਦਾ?
ਹੂੰ, ਸੋਹਣੇ ਸੋਹਣੇ ਲੱਗਣ ਡੇ।
ਅਜੇ ਫਾਈਨਲ ਹੋਣੇ ਆ ਉਹਦਾ।
ਬਾਕੀ ਸਾਰੇ ਜਣੇ ਕਮੈਂਟ ਕਰਕੇ ਕਦੇ ਦੱਸਿਓ।
ਜੋ ਜੋ ਕਹੀ ਜਾਂਦੀ ਆ, ਮੈਂ ਤੇ ਵੈਸੇ ਕਿਹਾ ਸੀ ਸਿੰਪਲ ਹੀ ਰੱਖਦੇ ਆ।
ਹੂੰ।
ਨਹੀਂ ਦੀਦੀ ਇੱਦਾਂ ਕਰੋ, ਇੱਦਾਂ ਕਰੋ, ਮੈਂ ਕਿਹਾ ਚੱਲ ਕੋਈ ਗੱਲ, ਤੂੰ ਤੂੰ ਖੁਸ਼ ਹੋਣੀ ਚਾਹੀਦੀ ਹੈ।
ਠੀਕ। ਲਓ ਜੀ, ਇੱਧਰ ਪ੍ਰੀਤ ਦੀਦੀ ਦੇ ਨੇਲ ਹੋ ਗਿਆ ਰੈਡੀ, ਸਿੰਪਲ ਹੀ ਕਰਵਾਏ ਦੀਦੀ ਨੇ ਹਨਾ।
ਹੂੰ, ਸਿੰਪਲ ਹੀ ਕਰਾਏ ਆ।
ਵੈਸੇ ਮੈਂ ਤੁਹਾਨੂੰ ਇਹਦੇ ਵਿਖਾਲ ਵਿਖਾਲਦਾ ਵਾਂ, ਇੰਨੇ ਵੱਡੇ ਵੱਡੇ ਘੈਂਟ ਬਣਾਏ, ਮੈਂ ਕਿਹਾ ਉਹ ਉਦਾਂ ਦੇ ਤੁਸੀਂ ਬਣਵਾਉਣ ਹੀ ਨਹੀਂ ਡਏ।
ਨਹੀਂ, ਤੈਨੂੰ ਪਤਾ ਨਿਆਣਿਆਂ ਵਾਲੀਆਂ ਦਾ ਕੰਮ ਸਾਰਾ ਬਾਹਰ ਹੋ ਜਾਂਦਾ ਨਾ, ਨਾਲੇ ਸੋਹਣੇ ਲੱਗਣ ਡੇ ਆ।
ਠੀਕ ਆ, ਠੀਕ ਆ, ਆਹੋ। ਸੋਹਣੇ ਲੱਗਣ ਡੇ, ਬਹੁਤ ਸੋਹਣੇ ਲੱਗਣ ਡੇ। ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਸਾਰੇ ਜਾਣੇ।
ਮੈਨੂੰ ਤਾਂ ਇਹ ਲੱਗਣ ਡਿਆ ਕਿ ਤੇਰੇ ਹੱਥ ਥੋੜੇ ਜਿਹੇ ਕਾਲੇ ਲੱਗਣ ਡੇ ਆ, ਪਰ ਇਹ ਕਹਿੰਦੇ ਕਿ ਕੋਈ ਨਹੀਂ, ਜਦੋਂ ਤਿਆਰ ਤਿਉਰ ਹੋਣ।
ਉਹ ਨਹੀਂ ਨਹੀਂ, ਤੁਹਾਨੂੰ ਲੱਗਦਾ ਸੋਹਣੇ ਲੱਗਣ ਡੇ, ਕਾਲੇ ਕਿੱਥੇ ਲੱਗਣ ਡੇ? ਠਾਂ ਕਰੋ, ਠਾਂ ਕਰੋ।
ਹੂੰ
ਲੈ, ਐਵੇਂ ਕਾਲੇ ਲੱਗਣ ਡੇ ਅਜੇ। ਨਾਲੇ ਤੁਸੀਂ ਅਜੇ ਕੱਪੜੇ ਕੁੱਪੜੇ ਸੂਟ ਸਾਟ ਪਾਇਆ ਨਾ, ਉਦੋਂ ਜ਼ਿਆਦਾ ਹੋਰ ਘੈਂਟ ਲੱਗਣੇ ਆ।
ਹੂੰ ਧੰਨਵਾਦ।
ਤੇ ਨਹੀਂ, ਸੱਚੀ ਬਹੁਤ ਸੋਹਣੇ ਲੱਗਣ ਡੇ ਦੀਦੀ ਨੇਲ।
ਠੀਕ।
ਵੈਸੇ ਸਿੰਪਲ ਚੀਜ਼ ਉਤਰਾ ਵੀ ਸੋਹਣੀ ਹੁੰਦੀ ਆ ਹਨਾ, ਇਹ ਗੱਲ ਹੈਗੀ ਆ, ਸਿੰਪਲ ਚੀਜ਼ ਜ਼ਿਆਦਾ ਵੀ।
ਹਾਂ, ਇਹ ਤਾਂ ਗੱਲ ਹੈਗੀ ਆ। ਚਲੋ ਠੀਕ ਆ, ਫਾਈਨਲ ਹੋ ਗਿਆ।
ਚਲੋ ਜੀ, ਹੁਣ ਇੱਧਰ ਸੰਦੀਪ ਦੀਦੀ ਰਹਿ ਗਏ ਆ ਤੇ ਇੱਧਰ ਹੋਣ ਡਿਆ ਵਾ ਜੇ ਵਰਕ। ਦੀਦੀ, ਤੁਹਾਡਾ ਨਹੀਂ ਕੰਪਲੀਟ ਹੋਇਆ ਜੇ?
ਨਹੀਂ, ਹਲੇ
ਅਮਨ ਜਿੱਦਾਂ ਆ ਚੀਜ਼ਾਂ ਵਾ
ਅੱਛਾ,
ਮੇਰੇ ਆਰਟ ਅੱਧਾ ਕੁ ਹੋਇਆ, ਅੱਧਾ ਕੁ ਹੋਣ ਵਾਲਾ।
ਠੀਕ ਆ। ਬੜੇ ਸੋਹਣੇ ਲੱਗਣ ਡੇ ਦੀਦੀ ਤੁਹਾਡੇ ਵਾਲੇ, ਤੁਸੀਂ ਲਾਈਟ ਲਾਈਟ ਜੇ ਕਰਾਏ ਇਹਨਾਂ ਨਾਲੇ, ਉਹ ਵੀ ਸੋਹਣੇ ਲੱਗਣ ਡੇ ਆ। ਤੇ ਇੱਧਰ ਮੈਂ ਭਾਵੇਂ ਦੀਦੀ ਗੁੱਸਾ ਕਰ ਲਏ, ਨਹੀਂ ਉਹ ਵੀ ਸੋਹਣੇ ਲੱਗਣ ਡੇ, ਪਰ ਆ ਤੁਸੀਂ, ਹਾਂਜੀ, ਨਹੀਂ ਆ ਸੋਹਣਾ ਵਾ, ਤੁਸੀਂ ਲਾਈਟ ਲਾਈਟ ਜੇ ਕਰਵਾਇਆ ਵਾ ਤੇ ਸੋਹਣਾ ਲੱਗਣ ਡਿਆ ਦੀਦੀ।
ਉਹਨੂੰ ਵਹਿਮ ਨਾ ਪਾ ਦੀ ਭਰਾਵਾ। Thank you Bablu.
ਹਾਂ, ਚਲ ਅਜੇ ਫਾਈਨਲ ਨਹੀਂ ਨਾ ਹੋਇਆ, ਫਾਈਨਲ ਨਹੀਂ ਹੋਇਆ ਅਜੇ।
ਉਧਰ ਚਾਹ ਆ ਗਈ ਆ। ਨਹੀਂ,
ਚਲੋ ਚਾਹ ਵੀ ਪੀਣੀ ਆ, ਜਦੋਂ ਫਾਈਨਲ ਹੁੰਦਾ ਫਿਰ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਵੀ ਆ।
ਮੇਰੇ ਫੁੱਲ ਪੈਣੇ ਆ ਹੱਥਾਂ ਤੇ।
ਅੱਛਾ, ਠੀਕ ਆ।
ਆਹੋ,
ਨਿੱਕਾ ਨਿੱਕਾ ਕੰਮ ਕਰਕੇ ਕਿੰਨਾ ਹੀ
ਕਢਾਈ ਨਵਾਂ ਤੇ ਵੀ ਕਰਾ ਲੈਣੀ ਅਸੀਂ।
ਸੂਟਾਂ ਦੇ ਤੇ ਹੋਈ ਆ।
ਮੈਂ ਕਿਹਾ ਪਹਿਲਾਂ ਕੰਮ ਛੱਡ, ਪਹਿਲਾਂ ਚਾਹ ਪੀ, ਫਿਰ ਕੋਈ ਹੋਰ ਕੰਮ ਕਰੀ। ਫਿਰ ਤੇ ਇੱਧਰ ਵਿਚਾਰੀ ਗਈ ਨਿਆਣੇ ਦੀ ਜ਼ਿੰਮੇਵਾਰੀ ਬੜੀ ਦੇਤੀ।
ਪੀ ਲਓ ਤੁਸੀਂ ਵੀ।
ਪ੍ਰੀਤੀ, ਆ ਕੀ ਵਿੱਚ ਵੱਖਰਾ ਡਿਜ਼ਾਈਨ ਪਵਾਇਆ ਵਾ?
ਸੋਹਣਾ ਲੱਗਣ ਡਿਆ।
ਬੱਲੇ ਬੱਲੇ ਬੱਲੇ।
ਵਿੱਕੀ, ਤੁਸੀਂ ਖੁਸ਼ ਹੋਏ?
ਮੰਗਿਆ ਖੁਸ਼
ਮੇਰੀ ਚਾਹ ਕਢਾ ਦੇਣ
ਅੱਗੇ ਨਹੀਂ
ਹੁਆ ਵਿੱਕੀ,
ਲੱਗੇ ਸੀ।
ਹੋਇਆ ਕਹਿ ਕੇ ਤੁਸੀਂ ਨਹੀਂ ਵਿੱਚ।
ਮੰਗਿਆ ਖੁਸ਼ ਹੁਆ ਵਿੱਕੀ, ਮੰਗਿਆ ਖੁਸ਼ ਹੁਆ।
ਅੱਛਾ, ਤੁਸੀਂ ਵੀ ਵੱਖਰਾ ਨਹੀਂ ਪੇਟ ਨਹੀਂ।
ਮੇਰੇ ਵਾਰੀ ਨਹੀਂ ਕਿਹਾ ਬੱਲੇ ਬੱਲੇ।
ਨਹੀਂ, ਇਹ ਤੇ ਵੇਖਣ ਹੀ ਡੇ ਸੀ, ਤੁਸੀਂ ਤੇ ਪਰਾਂ ਹੀ ਕਰ ਲਏ।
ਤੁਸੀਂ ਤਾਂ ਹੱਥ ਹੀ ਖਿੱਚ ਲਿਆ। ਬੱਲੇ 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 ਬੱਲੇ।
ਵੇ ਝੂਠੇ ਜੇ, ਐਦਾਂ ਪਤਾ ਲੱਗਦਾ ਫੇਕ ਬੱਲੇ ਬੱਲੇ।
ਲੈ। ਨਹੀਂ ਨਹੀਂ, ਮੈਂ ਇਹ ਹੋਇਆ ਵੀ ਇੰਨੇ ਆ ਵਿੱਚ ਵੱਖਰਾ ਪਵਾ ਲਿਆ ਨਾ ਇੱਕ, ਤੇ ਤੁਸੀਂ ਆਹ ਡਿਜ਼ਾਈਨ ਪਾਇਆ, ਬਹੁਤ ਸੋਹਣਾ ਲੱਗਣ ਡਿਆ ਉਹਦਾ।
ਆਏ ਆਵੇ ਫੁੱਲ ਪਵਾਏ ਵੀ ਉਹਨੇ। ਬੱਲੇ ਬੱਲੇ ਬੱਲੇ
ਪਰ ਬੱਲੇ ਬੱਲੇ ਨਹੀਂ ਨਾ ਕਿਹਾ।
ਬੱਲੇ ਬੱਲੇ ਕਹਦੇ ਤੁਸੀਂ।
ਚਾ ਬੱਲੇ ਬੱਲੇ ਕਹਿ ਦੋ ਯਾਰ ਭਾਈ।
ਬੱਲੇ ਬੱਲੇ ਬੱਲੇ। ਨਹੀਂ ਨਹੀਂ, ਬਹੁਤ ਸੋਹਣਾ ਹੈ।
ਸੱਚੀ ਗੱਲ ਆ।
ਚਲੋ ਨਹੀਂ, ਸੋਹਣਾ ਲੱਗਣ ਡਿਆ।
ਹਾਂ, ਚਲੋ ਮੈਂ ਘੁਮਿਆਰੀ
ਹੈਰਾਨ ਹੋ ਗਿਆ ਵੇਖ ਕੇ,
ਮੁੱਕ ਦੀ
ਆਪਣਾ ਹੀ ਭਾਂਡਾ ਖਲੋਂਦਾ।
ਮੇਰੇ ਮੂੰਹੋਂ ਸ਼ਬਦ ਹੀ ਨਹੀਂ।
ਗੱਲ ਆ ਕਿ ਕਹਿ ਕੇ ਤਾਰੀਫ ਕਰਾਈ ਆ ਹਨਾ।
ਮੁੱਕ ਦੀ ਗੱਲ ਇਹ ਸੀ ਵੀ ਮੇਰੇ ਮੂੰਹੋਂ ਵੇਖ ਕੇ ਮਤਲਬ ਸ਼ਬਦ ਮੈਂ ਕਿਹਾ ਵੀ ਹੁਣ ਕਿਹੜੇ ਕੱਢਾਂ, ਕਨਫਿਊਜ਼ ਹੋ ਗਿਆ।
ਨਹੀਂ, ਉਹਨਾਂ ਬਾਰੇ ਸ਼ਬਦ ਮੁੱਕ ਗਏ ਸੀ।
ਆਹੋ।
ਮੁੱਕੇ ਨਹੀਂ, ਮੁੱਕੇ ਨਹੀਂ, ਇਹ ਗੱਲ ਝੂਠੀ ਆ।
ਉਹ ਫਰਕ ਤੇ ਹੈ ਹੀ ਆ ਵਿੱਚ ਹਨਾ ਵੀ ਫਿਰ ਫਿਰ ਹਨਾ।
ਹਾਏ ਹਾਏ ਵੇ।
ਚੱਲ ਕੋਈ ਨਹੀਂ, ਅਸੀਂ ਆਪਣੇ ਘਰ ਵਾਲਿਆਂ ਨੂੰ ਵਿਖਾਵਾਂਗੇ, ਵੇਖੀ ਹਾਂ ਉਹ ਕਰਦਾ ਸਿਫਤਾਂ
ਚਲੋ ਜੀ ਦੀਦੀ, ਪੀ ਲਓ ਚਾਹ ਤੁਸੀਂ ਵੀ।
ਨਹੀਂ, ਮੈਂ ਚਾਹ ਨਹੀਂ ਪੀਂਦੀ।
ਮੇਰੀਆਂ।
ਕੀ ਪੀਣਾ ਵਾ?
ਹਨਾ ਬਬਲੂ,
ਮੈਂ ਕੁਛ ਨਹੀਂ ਖਾਣਾ।
ਹੂੰ
ਮੈਂ ਕਿਹਾ ਮੈਂ ਆਪਣੇ ਘਰ ਵਾਲੇ ਨੂੰ ਵਿਖਾਊਂ, ਵੇਖੀ ਹਾਂ ਮੇਰੀਆਂ ਸਿਫਤਾਂ ਕਰਦਾ।
ਨਹੀਂ ਨਹੀਂ, ਸਹੀ ਗੱਲ ਆ।
ਉਹਨੇ ਤੇ ਪੜੋਲ ਬੰਨ ਦੇਣੇ ਭਾਵੇਂ ਝੂਠੇ ਹੀ ਕਰੇ।
ਚੱਲ ਠੀਕ ਆ, ਜਾਓ।
ਤੁਸੀਂ ਸੱਠ ਸੈਕਿੰਡ ਕਿਉਰ ਕੀਤਾ?
ਨਹੀਂ ਨਹੀਂ, ਝੂਠੇ ਕਿਉਂ?
ਉਹ ਕਹਿੰਦਾ ਹਾਂ ਕਰ ਲਿਆ।
ਤੇ ਤੁਸੀਂ ਪਹਿਲਾਂ ਨਾ ਕੱਢਿਓ, ਅੱਗੇ ਵੀ ਉਹ ਹੋਇਆ ਨਹੀਂ ਸਹੀ।
ਨਹੀਂ ਨਹੀਂ, ਹੋ ਗਿਆ ਸੀ, ਉਹ ਜ਼ੀਰੋ ਜ਼ੀਰੋ ਹੋਇਆ ਤੇ ਆਇਆ।
ਠੀਕ ਹੈ।
ਹੂੰ।
ਕਿੰਨੇ ਟਾਈਮ ਬਾਅਦ ਹੋਇਆ ਵਾ ਡਨ ਕੰਮ?
ਹਾਏ, ਸਵੇਰ ਦੇ ਹੀ ਲੱਗੇ ਹਨਾ ਜਦੋਂ ਦੇ ਆਏ ਤੁਸੀਂ।
ਨੌ ਕੁ ਵਜੇ ਹੀ ਆਏ, ਸਾਢੇ ਕੁ ਨੌ ਵਜੇ ਲੱਗ ਗਏ ਹੋਣੇ।
ਹੂੰ।
ਪਰ ਜਿਹੜੀ ਚੀਜ਼ ਤੇ ਟਾਈਮ ਲੱਗਾ ਉਹ ਤੇ ਵਧੀਆ ਹੋਏ ਆ ਹਨਾ।
ਹੂੰ ਹੂੰ।
ਪ੍ਰੀਤ ਦੀਦੀ ਨੇ ਤੇ ਬਹੁਤੇ ਸਿੰਪਲ ਕਰਾਏ।
ਉਹਨੇ ਆਪਣੀ ਵੱਲੋਂ ਕਰਾਏ ਤੇ।
ਚਲੋ ਜੀ।
ਇੰਨਾ ਸ਼ੁਕਰ ਕਰੋ ਉਹਨਾਂ ਨੇ ਕਰਾ ਲਏ, ਉਹ ਤੇ ਲਵਾਉਣ ਹੀ ਨਹੀਂ ਡਏ ਸੀ।
ਆਹੋ।
ਹੂੰ।
ਕਹਿੰਦੇ ਮੇਰੇ ਨੇਲ ਤੇ ਹੀ ਕਰ ਦੋ।
ਦੀਦੀ ਵਾਕਿਆ ਬਹੁਤ ਸੋਹਣੇ ਲੱਗਣ ਡੇ ਤੁਹਾਡੇ।
ਹੁਣ ਉਹਦੇ ਸਾਹਮਣੇ ਨਾ ਕਿ ਉਹਨੂੰ ਉਹਨੂੰ ਫਿਰ ਲੱਗਣਾ ਮੇਰੇ ਸਹੀ ਨਹੀਂ ਲੱਗਣ ਦੇ।
ਆਹੋ, ਭਾਵੇਂ ਉਹਨਾਂ ਨੇ ਆਪ ਹੀ ਕਰਾਏ ਆ, ਪਰ ਹਨਾ ਫਿਰ ਫੀਲ ਹੁੰਦਾ ਰਹਿੰਦਾ। ਚਲੋ ਜੀ, ਟਾਈਮ ਦੋ ਢਾਈ ਵੱਜ ਗਏ ਆ ਹਨਾ, ਤੇ ਬਹੁਤ ਸੋਹਣੇ ਲੱਗਣ ਡੇ ਦੀਦੀ, ਬਹੁਤ ਸੋਹਣੇ ਲੱਗਣ ਡੇ।
ਬੈਗ ਹੂੰ।
ਚਲੋ ਜੀ, ਠੀਕ ਹੈ। ਆਂਟੀ ਜੀ ਦੀ ਵਾਰੀ ਹੁਣ ਆਈ ਆ ਹੈਂ।
ਲਾਸਟ ਵਿੱਚ।
ਆਂਟੀ ਉਦੋਂ ਦੇ ਸਮਾਨ ਸਾਂਭਣ ਡੇ ਨਾ, ਸਾਰੇ ਕੱਪੜੇ ਕੁੱਪੜੇ ਪ੍ਰੈਸ ਕੀਤੇ ਤੇ ਲਾਸਟ ਤੇ ਵਾਰੀ ਆਈ ਆਂਟੀ ਦੀ।
ਚਲਾ ਤੇ ਗਈ।
ਤੇ ਲਓ ਜੀ, ਹੋ ਗਿਆ ਹੁਣ ਫਾਈਨਲ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਅਮਨ ਦੀ ਸਰਵਿਸ?
ਅਮਨ ਨੇ ਬਹੁਤ ਸੋਹਣੇ ਨੇਲ ਆਰਟ ਕੀਤੇ ਆ।
ਅਮਨ ਨੇ ਸੋਹਣੀ ਸਰਵਿਸ ਕੀਤੀ ਇਹਨਾਂ ਦੀ। ਅਮਨ ਸੋਹਣੀ ਸਰਵਿਸ ਕੀਤੀ ਇਹਨਾਂ ਦੀ।
ਤੇ
ਨਹੀਂ ਨਹੀਂ ਯਾਰ, ਫਸਟ ਐਕਸਪੀਰੀਅੰਸ ਸੀ ਇੱਦਾਂ ਸਾਡੇ
ਹਾਂ,
ਨਹੀਂ ਨਹੀਂ,
ਹਾਂਜੀ
ਲਾਉਣ ਦਾ ਤੇ
ਵਧੀਆ ਆ।
ਵਧੀਆ ਆ। ਮੈਂ ਤੇ ਹੱਥ ਵੀ ਖੱਟੇ ਕਰ ਲਏ ਰੋਟੀ ਖਾ ਕੇ ਚਾਰ ਨਾਲ।
ਹੂੰ ਬਹੁਤ ਸੋਹਣੀ ਸਾਰਿਆਂ ਸਾਰੀਆਂ।
ਹਾਂਜੀ।
ਇਹਨੇ ਕੀ ਕੀਤਾ ਉਦਾਂ ਤੇ ਭਾਵੇਂ ਆਪਾਂ ਜੇ ਬਾਹਰੋਂ ਵੀ ਕਰਾਉਂਦੇ, ਮੈਂ ਤੇ ਭਾਬੀ ਨੇ ਕਰਾਉਣਾ ਸੀ, ਤਾਂ ਮੰਮੀਆਂ ਨੂੰ ਵੀ ਕਾਬੂ ਕਰ ਲਿਆ ਕਿ ਆਜੋ ਆਂਟੀ ਜੀ, ਲਾ ਕੇ ਦਿੰਨੀ ਆ ਮੈਂ।
ਹਾਂਜੀ। ਆ
ਸਾਰਿਆਂ ਦੇ ਲਾਏ। ਮਹਿੰਦੀ ਜੇ ਫਟਾਫਟ ਲਾਈ ਇਹਨਾਂ ਨੂੰ ਕਾਹਲੀ ਸੀ ਤੇ ਜਲਦੀ
ਹਾਂ,
ਨਹੀਂ, ਜਲਦੀ ਜਲਦੀ ਲਵਾਈ, ਮੈਂ ਕਿਹਾ ਚੱਲ ਕੋਈ ਨਹੀਂ, ਮਾੜੀ ਮੋਟੀ ਲਾ ਦੇਗਾ, ਹੱਥ
ਜਲਦੀ ਲਾ ਕੇ।
ਚਲੋ ਠੀਕ ਆ ਫਿਰ, ਵਧੀਆ ਹੋ ਗਿਆ ਹੈਨਾ।
ਪੀਲੇ ਹੋਣੇ ਚਾਹੀਦੇ ਆ ਹਨਾ।
ਦਿਖਾਈ ਆ ਕਰੀ।
ਤੇ ਬਾਕੀ ਹੁਣ ਤੁਸੀਂ ਫੋਟੋਆਂ ਦੇ ਵਿੱਚ ਵੇਖ ਹੀ ਲੈਣਾ ਵਾ।
ਆਹ ਡਿਜ਼ਾਈਨ ਮੰਮੀ ਦੇ ਪਾਇਆ ਮੈਂ, ਹਾਂ ਹਾਂ ਵਾਲਾ ਇੱਧਰ ਕਰੀ, ਹਾਂ ਵਾਲਾ।
ਮੈਂ ਕਿਹਾ ਬਾਕੀ ਫੋਟੋਆਂ ਦੇ ਵਿੱਚ ਵੇਖ ਹੀ ਲੈਣਾ ਵਾ ਹਨਾ,
ਆਹੋ ਤੇ ਹੋਰ।
ਹੋਰ ਹੋਰ ਹੋਰ।
ਤੇ ਇਹਦੇ ਵਿੱਚ ਵੀ ਦਿਖਾ ਦਿੱਤਾ ਤੁਹਾਨੂੰ।
ਬਾਕੀ ਆਪਣੇ ਲੋਕਲ ਏਰੀਏ 'ਚ ਜੇ ਕਿਸੇ ਕਿਸੇ ਵੀ ਭੈਣ ਨੇ ਇੱਦਾਂ ਦੇ ਸੋਹਣੇ ਸੋਹਣੇ ਨੇਲ ਕਰਵਾਉਣੇ ਹੋਣ ਤੇ ਤੁਸੀਂ ਅਮਨ ਨਾਲ ਗੱਲ ਕਰ ਸਕਦੇ ਜੇ।
ਆਹ
ਕਮੈਂਟ ਕਰ ਦਿਓ ਬਬਲੂ ਨੂੰ।
ਆਹ ਹੈਂ,
ਓ ਮਾਣੂ ਆ ਗਈ। ਆ ਗਿਆ।
ਓ ਕਰਾ ਗਿਆ।
ਓਏ।
ਵਿਚਾਰੀ ਨੂੰ ਪਹਿਲੀ ਵਾਰੀ ਆਪਾਂ ਸਾਰੇ ਇੱਕੋ ਵਾਰੀ ਮਿਲੇ ਹੋਣੇ ਆ।
ਉਹ ਚੂੜੀਆਂ ਲੈ ਕੇ ਆਈ ਆ।
ਓਦਾਂ ਕੱਲੀਆਂ ਹੀ ਉੱਤੇ ਚੜ ਜਾਂਦੀ ਵਿਚਾਰੀ ਹਨਾ।
ਆ ਕਈ ਯਾਰ ਕੋਈ ਹੁੰਦਾ ਘਰ ਨਹੀਂ ਹੁੰਦਾ, ਕੀ ਪਤਾ ਕਿੱਥੋਂ ਲੈ ਆ।
ਕਿੰਨੇ ਦਿੱਤੀਆਂ? ਕਿੰਨੇ ਦਿੱਤੀਆਂ? ਕਿ ਘਰੋਂ ਖੜੀਆਂ ਨੇ?
ਕਿੰਨੇ ਦਿੱਤੀਆਂ? ਕਿੰਨੇ ਦਿੱਤੀਆਂ? ਕਿੰਨੇ ਦਿੱਤੀਆਂ? ਸਹੇਲੀ ਨੇ ਕਿ ਮੈਮ ਨੇ? ਸਹੇਲੀ ਨੇ ਦਿੱਤੀਆਂ ਕਿ ਮੈਮ ਨੇ?
ਇਹਨੇ ਕਿਹੜਾ ਦੱਸਣਾ ਕਿ ਸਹੇਲੀ ਨੇ ਦਿੱਤੀਆਂ।
ਬੈਗ ਲਾਓ।
ਸਹੇਲੀ ਨੇ, ਸਹੇਲੀ ਨੇ ਦਿੱਤੀਆਂ ਆਈਓ।
ਲੈ ਬਈ,
ਸਹੇਲੀਆਂ ਜੋਗੀ ਹੈਗੀ ਬੱਬਰੀ ਆਈ।
ਲੈ।
ਇੱਕ ਹੋਰ ਆਇਆ ਈ।
ਆਈ ਆਈ ਆਏ, ਉਹ ਵੇਖਣ ਡਿਆ ਵੀ ਉਹ।
ਠੀਕ ਆ।
ਹਾਂ, ਆਈ ਆਈ।
ਮਿਹਰ ਉਹ ਵੀ ਵੇਖਣ ਦੀ ਵਿਚਾਰੀ, ਅੱਛਾ ਉਹਨੇ ਵੀ ਲਾਈ ਹੈ ਨਾ, ਉਹ ਵੀ ਵਿਖਾਉਣ ਦੀ ਆਪਣੀ।
ਹਾਂ, ਆ ਮਹਿੰਦੀ ਵੇਖੀ ਮਿਹਰ ਦੀ, ਮਿਹਰ ਦੀ ਮਹਿੰਦੀ ਵੇਖ।
ਬੈਗ ਲਾਏ ਮੰਮੀ ਕੁੜੀ ਦਾ।
ਹਾਂ, ਸੋਹਣੀ ਆ।
ਲੈ ਮੈਂ ਲਾਈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਚਲੋ ਠੀਕ ਆ ਫਿਰ, ਸਾਨੂੰ ਦੋ ਇਜਾਜ਼ਤ ਤੇ ਆਪਾਂ ਚੱਲੀਏ ਹੈਂ।
ਗੁਰਮੇਹਰ,
ਅਮਨ ਦੀਦੀ ਨੂੰ ਹੁਣ ਫੇਰ ਨਾ ਕਿਤੇ ਆਖੀ ਮੇਰੇ ਵੀ ਲਾ ਦੇ, ਵਿਚਾਰੀ ਮਾਂ ਚੱਲੀ ਆ। ਰੋਟੀ ਖਾ ਲਓ ਹੁਣ ਰੋਟੀ।
ਇਹ ਲਾ ਕੇ ਗਈ ਸੀ ਮਹਿੰਦੀ।
ਇਹਨੇ ਕੱਲ ਦੀ ਲਵਾਈ ਰਾਤ ਦੀ। ਸੋਹਣਾ ਖੋਚਣ।
ਰਾਤੀ ਲਵਾ ਕੇ ਤੇ ਬਾਅਦ ਜਾਂ ਜਾਂ ਕਾਂਡੀ।
ਚਲੋ ਚੱਲੀਏ ਫਿਰ, ਚੱਲ।